ਖਰੜ ਦੇ ਇੱਕ ਗੈਸਟ ਹਾਊਸ ਵਿੱਚ ਆਪਣੇ ਦੋਸਤ ਨਾਲ ਜਨਮਦਿਨ ਮਨਾਉਣ ਗਏ ਨੌਜਵਾਨ ਦੀ ਨਸ਼ੇ ਦਾ ਟੀਕਾ ਲਗਾਉਣ ਨਾਲ ਹੋਈ ਮੌਤ। ਖਰੜ ਦੇ ਵਿੱਚ ਲਗਾਤਾਰ ਬਣ ਰਹੇ ਨੇ ਪੀਜੀ, ਰਿਹਾਇਸ਼ੀ ਨਕਸ਼ਾ ਪਾਸ ਕਰਵਾ ਕੇ ਹੋ ਰਹੀਆਂ ਨੇ ਕਮਰਸ਼ੀਅਲ ਉਸਾਰੀਆਂ। ਖਰੜ ਵਿੱਚ ਖੁੱਲ੍ਹੇ ਅਣਗਿਣਤ ਹੋਟਲਾਂ ਵਿੱਚ ਦਿਨ ਤੇ ਰਾਤਾਂ ਹੁੰਦੀਆਂ ਹਨ ਰੰਗੀਨ, ਚੱਲਦੇ ਹਨ ਨਸ਼ੇ ਅਤੇ ਸ਼ਰਾਬ। ਸ਼ਰਾਬ ਦੇ ਦੌਰ ਜਿਸ ਦੀ ਕਦੇ ਚੈਕਿੰਗ ਨਹੀਂ ਕੀਤੀ ਜਾਂਦੀ। ਕੀ ਇਹ ਚੱਲ ਰਹੇ ਹੋਟਲ ਜਾਇਜ਼ ਹਨ ਜਾਂ ਨਾਜਾਇਜ਼ ਹਨ? ਨਿਯਮਾਂ ਉੱਤੇ ਖਰੇ ਉਤਰਦੇ ਵੀ ਹਨ ਜਾਂ ਨਿਯਮਾਂ ਉੱਤੇ ਛਿੱਕੇ ਟੰਗ ਕੇ ਹੀ ਚਲਾਏ ਜਾ ਰਹੇ ਹਨ? ਇਸ ਦੇ ਨਾਲ ਹੀ ਖਰੜ ਵਿੱਚ ਖੁੰਬਾਂ ਵਾਂਗੂ ਬਣੇ ਹੋਟਲਾਂ ਨੂੰ ਕੀ ਨਗਰ ਕੌਂਸਲ ਖਰੜ ਵੱਲੋਂ ਪਾਸ ਕੀਤਾ ਜਾ ਰਿਹਾ ਹੈ ਜਾਂ ਨਾਜਾਇਜ਼ ਤੌਰ ਉੱਤੇ ਇੱਕ ਸ਼ੋਰੂਮ ਨੂੰ ਹੋਟਲ ਦੀ ਦਿੱਖ ਤੇ ਵਰਤਿਆ ਜਾ ਰਿਹਾ ਹੈ? ਕੀ ਖਰੜ ਪੁਲਿਸ ਤੇ ਸਿਵਲ ਪ੍ਰਸ਼ਾਸਨ ਇੰਨਾ ਵੱਡੀ ਗਿਣਤੀ ਚੱਲ ਰਹੇ ਹੋਟਲਾਂ ਤੋਂ ਬਿਲਕੁਲ ਹੀ ਅਣਜਾਣ ਹੈ ਜਾਂ ਕਿੰਨਾ ਕਾਰਨਾਂ ਕਰਕੇ ਅਣਜਾਣਤਾ ਪ੍ਰਗਟਾਈ ਜਾਂਦੀ ਹੈ? ਪੀਜੀ ਹਾਊਸ ਮਾਲਕਾਂ ਵੱਲੋਂ ਨਹੀਂ ਕਰਵਾਈ ਜਾਂਦੀ ਪੁਲਿਸ ਵੈਰੀਫਿਕੇਸ਼ਨ। ਕੀ ਖਰੜ ਪੁਲਿਸ ਤੇ ਸਿਵਲ ਪ੍ਰਸ਼ਾਸਨ ਇੰਨਾ ਵੱਡੀ ਗਿਣਤੀ ਵਿੱਚ ਚੱਲ ਰਹੀ ਹੋਟਲਾਂ ਤੇ ਪੀਜੀ ਤੋਂ ਬਿਲਕੁਲ ਹੈ ਅਣਜਾਣ?
ਕੀ ਨਾਮ ਹੈ ਜੀ ਸਰਦਾਰ ਜੀ ਤੁਹਾਡਾ?
ਭੁਪਿੰਦਰ ਸਿੰਘ ਹੈ ਜੀ।
ਕਿਹੜੇ ਪਿੰਡ ਦੇ ਵਾਸੀ?
ਕੜੂਆ ਜੀ।
ਕੜੂਆਂ ਦੇ। ਇਹ ਜਿਹੜਾ ਮੁੰਡੇ ਦੀ ਇੱਕ ਡੈੱਡ ਬੋਡੀ ਮਿਲੀ ਹੈ, ਇਹ ਕੀ ਲੱਗਦਾ ਜੀ ਤੁਹਾਡਾ?
ਹਾਂ ਜੀ। ਮੇਰੇ ਸਾਲੇ ਦਾ ਮੁੰਡਾ।
ਅੱਛਾ, ਸਾਲੇ ਦਾ। ਕੀ ਮਸਲਾ ਕੀ ਹੈ ਜੀ ਇਹਦਾ?
ਹਾਂ, ਉਹ ਜਿਹੜਾ ਹੁਣ ਬਹੁਤਾ ਚਿੱਟਾ ਚੱਲ ਪਿਆ, ਟੀਕੇ ਟੂਕੇ ਲਾਈ ਜਾਂਦੇ ਕੁੜੀ, ਉਹ ਲਾ ਕੇ ਓਵਰਡੋਜ਼ ਨਾਲ ਮਰ ਗਏ।
ਹਾਂ, ਅੱਛਾ, ਤੇ ਇੱਕ ਇਹ ਪਤਾ ਲੱਗਿਆ ਕਿ ਕਿਸੇ ਹੋਟਲ ਦੇ ਵਿੱਚ ਇਹ ਕਿਸੇ ਕੁੜੀ ਦੇ ਨਾਲ ਰਿਹਾ ਸੀ ਰਾਤ?
ਹਾਂ ਜੀ, ਉਹਦਾ ਜਨਮ ਦਿਨ ਤਾਂ ਜੀ ਕਿਸੇ ਲੈ ਕੇ ਹੁਣ ਆਪਣੀ ਸਹੇਲੀ ਨੂੰ ਉੱਥੇ ਕਿਤੇ ਕੰਮ ਹੋਇਆ।
ਅੱਛਾ, ਅੱਛਾ, ਤੇ ਅਹ, ਕੁੜੀ ਦਾ ਪਤਾ ਲੱਗ ਗਿਆ ਜੀ ਕੌਣ ਸੀ ਉਹ?
ਕੁੜੀ ਹੋਰ ਸਟੇਟ ਦੀ ਹੈ, ਉਰੀ ਹੈ ਥਾਣੇ।
ਅੱਛਾ ਜੀ, ਤੇ ਅਹ, ਕਿਸੇ ਪਾ ਕਿਸੇ ਪਾ ਸ਼ੱਕ ਹੋਵੇ ਤੁਹਾਨੂੰ ਕੋਈ?
ਉਹਨਾਂ ਨੇ ਨਹੀਂ ਛੱਡ ਸਕੋ।
ਮਤਲਬ ਕਿ ਓਵਰਡੋਜ਼ ਦਾ ਮਸਲਾ ਹੈ।
ਹਾਂ ਜੀ, ਹਾਂ।
ਭਾਜੀ, ਕਿਸ ਨਾਮ ਤੇ ਤੁਹਾਡਾ ਇਹ hotel guest house
Sir, Janta guest house, Janta guest house.
guest house ਬਣਾਇਆ ਹੋਇਆ, ਤੇ ਤੁਸੀਂ ਕਮਰੇ ਕਿਰਾਏ ਤੇ ਦਿੰਦੇ ਹੋ ਜੀ?
ਹਾਂਜੀ ਹਾਂਜੀ ਸਰ, ਛੇ ਸੱਤ। ਨਹੀਂ ਨਹੀਂ ਕਿਰਾਏ ਨਹੀਂ, ਜਿੱਦਾਂ ਆਪਣੇ ਸਰ ਚੰਡੀਗੜ੍ਹ ਯੂਨੀਵਰਸਿਟੀ ਜਿੱਦਾਂ ਖੁੱਲੀ ਜਦ ਤੋਂ ਪੰਜ ਛੇ ਸੱਤ ਸਾਲ ਤੋਂ ਆਪਾਂ ਚਲਾ ਰਹੇ ਹਾਂ, ਤੇ ਉਹੀ ਬੱਚੇ ਸਟੂਡੈਂਟਸ ਵਗੈਰਾ ਆਉਂਦੇ ਆ, ਪੇਰੈਂਟਸ ਆਉਂਦੇ ਆ ਦੂਰੋਂ, ਤੇ ਉਸ ਹਿਸਾਬ ਨਾਲ ਗੈਸਟ ਹਾਊਸ ਰੱਖਿਆ ਹੋਇਆ ਸੀ। ਨਾਈਟ ਸਟੇ ਰਹਿੰਦਾ ਕੋਈ, ਸਵੇਰੇ ਚੱਲ ਜਾਂਦੇ ਆ, ਡੇ ਆਉਂਦਾ ਕੋਈ, ਰਾਤੀ ਚੱਲ ਜਾਂਦੇ ਆ।
ਕਿਆ ਤੁਸੀਂ ਲਾਇਸੈਂਸ ਲਿਆ ਵਾ ਜੀ ਕੋਈ?
ਹਾਂ, ਉਹ ਰਜਿਸਟਰ ਕਰਾਇਆ ਹੋਇਆ ਸਰ।
ਅੱਛਾ, ਰਜਿਸਟਰ ਹੈਗਾ।
ਹਾਂ।
ਤੇ ਰਾਤੀ ਇੱਕ ਮੁੰਡਾ ਤੇ ਕੁੜੀ ਉਰੇ ਆਉਂਦੇ ਨੇ, ਰਾਤ ਰਹਿੰਦੇ ਨੇ, ਤੇ ਫਿਰ ਉਸ ਦੀ ਜਿਹੜੀ ਹੈ ਲੜਕੇ ਦੀ ਮੌਤ ਹੋ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ।
ਮਸਲਾ ਕੀ ਹੈ ਤੁਹਾਡੇ ਉਰੇ ਗੈਸਟ ਹਾਊਸ 'ਚ?
ਮਸਲਾ ਸਰ ਇਹ ਸੀਗਾ ਜੀ, ਐਕਚੁਅਲੀ ਮੁੰਡਾ ਕੁੜੀ ਆਏ, ਸਾਢੇ ਨੌ ਵਜੇ ਐਂਟਰੀ ਕਰਾਈ ਸੀ ਉਹਨਾਂ ਨੇ, ਕੁੜੀ ਮੁੰਡੇ ਦੋਨੋਂ ਆਏ ਸੀਗੇ। ਤੇ ਆਪਾਂ ਲਿਖਦੇ ਹੀ ਆ, ਕਹਿੰਦੇ ਜੀ ਅਸੀਂ ਤਾਂ ਇੱਥੇ, ਮੈਂ ਕਿਸ ਪਰਪਸ ਲਈ, ਕਹਿੰਦੇ ਜੀ ਆਪਾਂ ਤਾਂ ਬਰਥਡੇ ਬਣਾਉਣਾ, ਮੁੰਡੇ ਦਾ ਬਰਥਡੇ ਹੈ ਤੇ ਆਪਾਂ ਤਾਂ ਫਤਿਹਗੜ੍ਹ ਜਾਣਾ ਹੈਗਾ, ਇਹਨਾਂ ਨੇ ਫਿਰ ਸਵੇਰੇ ਡਿਊਟੀ ਕਰਨੀ ਹੁੰਦੀ ਹੈ ਤੇ ਇੱਥੇ ਹੀ ਰਹਿਣਾ ਪੈਣਾ ਸਾਨੂੰ, ਤੇ ਫਤਿਹਗੜ੍ਹ ਨਹੀਂ ਜਾ ਸਕਦੇ ਅਸੀਂ।
ਹੂੰ
ਤੇ ਉਹਨਾਂ ਨੇ ਫਿਰ ਸਟੇ ਕਰਨੀ, ਕਹਿੰਦੇ ਸਵੇਰੇ ਜਾਏਂਗੇ। ਤੇ ਉਸ ਤੋਂ ਬਾਅਦ ਰਾਤੀ ਪਏ ਹੋਣੇ ਉੱਪਰ ਇਹ, ਤੇ ਜਦ ਮੈਡਮ ਨੇ ਉੱਥੇ ਦਰਵਾਜ਼ਾ ਸਵੇਰੇ ਮੈਨੂੰ ਕਹਿੰਦੇ ਕਿ ਸਰ ਉਹ ਦਰਵਾਜ਼ਾ ਨਹੀਂ ਖੁੱਲ੍ਹ ਰਿਹਾ ਉਹਨਾਂ ਦਾ।
ਤੇ ਅਸੀਂ ਫਿਰ ਕੀ ਕਰਨਾ ਸੀ ਸਰ? ਜਦ ਦਰਵਾਜ਼ਾ ਖੁੱਲਿਆ ਨਹੀਂ, ਫਿਰ ਪੰਜ ਵਜੇ ਅਸੀਂ ਦਰਵਾਜ਼ਾ ਤੋੜਿਆ, ਭੰਨਿਆ, ਵੀਡੀਓ ਬਣਾਈ ਹੋਈ ਸਾਰੀ। ਫਿਰ ਦੇਖਿਆ ਜਦ ਅਸੀਂ, ਬੰਦਾ ਉੱਥੇ ਸਰ ਐ ਪੂਰਾ ਗਿਰਿਆ ਹੋਇਆ ਸੀਗਾ ਹਾਫ ਕੱਚੇ 'ਚ, ਮਤਲਬ ਅੱਧਾ ਅੱਧਾ ਨਗਰ ਸੀਗਾ।
ਕੀ ਕੀ ਲੱਗ ਰਿਹਾ ਹੈ?
ਤੇ ਫਿਰ ਜਦ ਆਪਾਂ ਵੀਡੀਓ ਦੇਖਿਆ, ਉਹਨੇ ਇੰਜੈਕਸ਼ਨ ਲਾਇਆ ਸੀ ਸਰ।
ਇੰਜੈਕਸ਼ਨ?
ਬਾਥਰੂਮ ਕੁੰਡੀ ਲਾ ਕੇ ਉਹਨੇ ਇੰਜੈਕਸ਼ਨ ਲਾਇਆ ਹੋਣਾ ਰਾਤੀ।
ਹਾਂ।
तो मैडम ਨੂੰ ਮੈਂ ਪੁੱਛਿਆ, "मैडम जी, आपको पता नहीं आपके ये जो है कि ऐसे करते नशा करती? कभी हमने हमने देखा ही नहीं, ना करा इन्होंने।" कहते, "सर, कभी सिर्फ ड्रिंक करते थे ये।" तो ड्रिंक में वो देखा मैंने कि ड्रिंक करी हुई है इसने आज, तो बाथरूम में होगा और खराटे मार रहा है, कह रही सो रहा है। तो मैं कहा, "मैडम, फिर कोई प्रॉब्लम आपको बता दो मेरे को।" कहती, "कोई नहीं, मैं एक घंटे डेढ़ घंटे में आ जाते हैं, नहीं आएंगे तो हम आपको इन्फॉर्म करते हैं।" फिर वो मैडम वो आई नहीं ना, ਉਹਦਾ ਮੈਡਮ ਦਾ ਫੋਨ ਆਇਆ ਉੱਪਰੋਂ ਕੋਈ, ਫਿਰ ਨਹੀਂ ਸੀ।
ਜਦੋਂ ਜਦੋਂ ਮੁੰਡਾ ਕੁੜੀ ਉਰੇ ਆਏ ਤੇ ਤੁਸੀਂ ਉਹਨਾਂ ਦਾ ਆਧਾਰ ਕਾਰਡ ਲਿੱਤਾ ਜੀ ਫਿਰ?
हाँ, आधार कार्ड हैगा सर, साइन करे, दोनों ने साइन किए पूरे।
ਮਤਲਬ ਪੂਰੇ ਡਾਕੂਮੈਂਟ ਲੈ ਕੇ?
ओके, डॉक्यूमेंट टोटली ओके लेते हैं, कोई भी आता है ना सर।
हाँ।
हमारे तो लगा लो कोलकाता, बंगाल, बड़ी दूर दूर से आते हैं कस्टमर हमारे पास, दिल्ली से भी, बॉम्बे से भी।
कितनी देर होगी आपको यहाँ पर ये?
ये हो गए सर अपने मान लो सिक्स सिक्स ईयर समथिंग हो ही गया सर।
मतलब छः साल ਹੋ ਗਏ।
छः साल, हाँ जी, हाँ जी।
ਤੇ ਲਾਇਸੈਂਸ ਹੈਗਾ ਤੁਹਾਡੇ ਕੋਲ?
ਉਹ ਲਿੱਤਾ, ਹਾਂਜੀ ਸਰ।
ਹਾਂ, ਗਵਰਨਮੈਂਟ ਤੋਂ?
ਉਹ ਆਪਣਾ ਉਧਰੋਂ ਕਰਾਇਆ ਜੀ, ਹਾਂਜੀ, ਗਵਰਨਮੈਂਟ ਤੋਂ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਜੀ ਸ਼ੰਕਰ ਲਾਲ।
ਹੈ ਜੀ?
ਸ਼ੰਕਰ ਲਾਲ।
ਸ਼ੰਕਰ।
ਹਾਂਜੀ।
ਪਰ ਲੱਗ ਕੀ ਰਿਹਾ ਹੈ? ਤੁਸੀਂ ਅਹ, ਕਹਿੰਦੇ ਹੋ ਆਧਾਰ ਕਾਰਡ ਵੀ ਲਿੱਤਾ ਹੈ, ਕਹੀਂ ਕੋਈ ਇਹੋ ਜਿਹਾ ਆ ਜਾਵੇ ਜੇ ਤੁਹਾਡੇ ਕੋਲ ਕੋਈ?
ਹਾਂਜੀ। ਨਹੀਂ ਨਹੀਂ ਸਰ, ਸਾਡੇ ਤੋਂ ਜਦ ਜਦ ਤੋਂ ਅਸੀਂ ਬਿਜ਼ਨਸ ਕਰਦਾ ਹੈ ਆਪਣਾ ਗੈਸਟ ਹਾਊਸ ਦਾ, ਬੰਬੇ, ਕਲਕੱਤਾ, ਮਹਾਰਾਸ਼ਟਰ, ਚੰਡੀਗੜ੍ਹ ਯੂਨੀਵਰਸਿਟੀ ਦਾ ਵਰਕ ਜ਼ਿਆਦਾ ਸਾਡੇ ਕੋਲ। ਉਹਦੇ ਬੱਚੇ ਆਉਂਦੇ, ਪੇਰੈਂਟਸ ਐਡਮਿਸ਼ਨਾਂ ਕਰਾਉਣ ਨਾ, ਤੇ ਸਾਡੇ ਕੋਲ ਤਾਂ ਦੋ ਤਿੰਨ ਚਾਰ ਦਿਨ ਰੁਕਦੇ ਆ ਸਾਰੇ, ਤੇ ਕੁਝ ਬਾਹਰੋਂ ਆ ਜਾਂਦੇ ਨਾਈਟ ਸਟੇ ਕਰਨ ਲਈ, ਤੇ ਬਿਨਾਂ ਆਈਡੀ ਤੋਂ ਅਸੀਂ ਤਾਂ ਰੂਮ ਦਿੰਦੇ ਨਹੀਂ ਸਰ ਕਿਸੇ ਨੂੰ। ਕੋਈ ਕਹਿੰਦਾ ਹਜ਼ਾਰ ਰੁਪਏ ਵੀ ਫਾਲਤੂ ਲੈ ਲਓ, ਦੋ ਹਜ਼ਾਰ, ਅਸੀਂ ਪੈਸੇ ਦਾ ਲਾਲਚ ਕਦੀ ਨਹੀਂ ਕੀਤਾ। ਬਿਨਾਂ ਆਈਡੀ ਤੋਂ, ਬਿਨਾਂ ਘੱਟ ਏਜ ਤੋਂ ਰੂਮ ਨਹੀਂ ਦੇਈਦਾ ਅਸੀਂ ਕਦੀ ਨਾ। ਏਜ ਘੱਟ ਹੋਏ ਤਾਂ ਨਹੀਂ ਦੇਣਾ, ਜੇ ਏਜ ਪਲੱਸ ਹੈਗੀ ਹੈ ਨੱਬੇ ਪਲੱਸ, ਉਹਨੂੰ ਆਪਾਂ ਰੂਮ ਦਿੰਦੇ ਆ, ਅਦਰਵਾਈਜ਼ ਤਾਂ ਦਿੰਦੇ ਨਹੀਂ ਰੂਮ ਬਿਨਾਂ ਆਈਡੀ ਔਰ ਏਜ ਘੱਟ ਤੋਂ।
ਕਿ ਹਾਲਾਤ ਕਿਹੋ ਜਿਹੇ ਚੱਲ ਰਹੇ ਪੰਜਾਬ
ਹਾਲਾਤ ਸਰ ਉਹੀ, ਹੁਣ ਆਪਾਂ ਤਾਂ ਤਾਂ ਆਈਡੀਆਂ ਸਭ ਦੀ ਸਾਈਨ ਫਾਰਮੈਲਿਟੀਆਂ ਔਰ ਉਹ ਫਾਰਮ ਵੀ ਭਰਦੇ ਅਸੀਂ। ਦੂਜਾ ਇੱਕ ਫਾਰਮ ਹੈ ਸਾਡੇ ਕੋਲ ਕਿ ਤੁਸੀਂ ਬਈ ਕੋਈ ਵੀ ਚੀਜ਼ ਕਰਦੇ ਹੋ, ਰੂਮ 'ਚ ਕਿਆ ਲੈ ਕੇ ਆ ਰਹੇ ਹੋ, ਕੈਰੀ ਕਰ ਰਹੇ ਹੋ, ਕੁਛ ਕਰ ਰਹੇ ਹੋ, ਤਾਂ ਤੁਸੀਂ ਖੁਦ ਜ਼ਿੰਮੇਵਾਰ ਹੋ। ਹੁਣ ਜਿਹੜਾ ਉਹ ਕਸਟਮਰ ਸੀਗਾ, ਮੈਡਮ ਨੂੰ ਦੇਖਣਾ ਚਾਹੀਦਾ ਸੀਗਾ ਉਹਨਾਂ ਦੀ ਜਿਹੜੀ ਨਾਲ ਹੈਗੀ ਹੈ, ਕਿਉਂਕਿ ਸਾਡੀ ਜ-
ਕੀ ਦੱਸਿਆ ਉਹਨਾਂ ਨੇ ਵੀ ਕੀ ਲੱਗਦਾ ਮੇਰਾ ਇਹ?
ਉਹ ਕਹਿੰਦੇ ਜੀ ਮੇਰਾ ਬॉयਫ੍ਰੈਂਡ ਹੈ और इनका बर्थडे था, ਬਸ ਇਹ ਬਤਾਇਆ ਥਾ उन्होंने।
ਅੱਛਾ। ਅੱਛਾ।
ਤੇ ਉਸ ਚੱਕਰ 'ਚ ਫਿਰ ਆਪਾਂ ਵੀ ਤੁਹਾਨੂੰ ਪਤਾ ਇੰਟਰਫੇਅਰ ਨਹੀਂ ਕਰੀਦਾ ਨਾ ਸਰ ਕਿਸੇ ਦੇ ਰੂਮ 'ਚ ਰਾਤੀ ਆਪਾਂ ਕੋਈ ਜਾਈਏ, ਜਦ ਤੱਕ ਕੋਈ ਨੌਕ ਨਹੀਂ ਕਰੇਗਾ, ਕਾਲ ਨਹੀਂ ਕਰੇਗਾ ਕਿ ਕਿਆ ਦਿੱਕਤ ਹੈ ਤੁਹਾਨੂੰ, ਅਸੀਂ ਕਿੱਦਾਂ ਚੱਲ ਜਾਂਗੇ ਸਰ ਕਿਸੇ ਦੇ ਰੂਮ 'ਚ? ਫਿਰ ਉਹ ਸਵੇਰੇ ਆ ਕੇ ਦੱਸ ਰਹੀ ਹੈ ਮੈਨੂੰ।
ਪਰ ਸਰਕਾਰਾਂ ਤਾਂ ਕਹਿ ਰਹੀਆਂ ਕਿ ਨਸ਼ਾ ਬਿਲਕੁਲ ਖਤਮ ਹੋ ਗਿਆ ਜੀ।
ਕਿੱਥੇ ਸਰ ਨਸ਼ਾ? ਇੰਨਾ ਨਸ਼ੇ ਪੁੱਛੋ ਨਾ ਤੁਸੀਂ, ਮੈਂ ਤੁਹਾਨੂੰ ਰੀਅਲ ਦੱਸਦਾ, ਝੂਠ ਤਾਂ ਬੋਲਾਂਗਾ ਨਹੀਂ ਸਰ। ਆਪਣੇ ਉਹ ਜਿਹੜੇ ਗੈਸਟ ਹਾਊਸ ਹੈ, ਇੱਕ ਅੱਗੇ ਵੀ ਹੈ, ਦੋ ਤਿੰਨ ਮੇਰੇ ਮਾਮੇ ਦੇ ਮੁੰਡੇ ਦੇ ਵੀ ਹੈ ਹੋਟਲ ਇੱਕ ਦੋ, ਉੱਥੇ ਵੀ ਸਰ ਇੱਕ ਪਹਿਲੇ ਕੇਸ ਇੱਦਾਂ ਹੀ ਹੋਇਆ ਸੀ, ਵਿਚਾਰਾ ਉਹ ਵੀ ਨਸ਼ੇ 'ਚ ਆਇਆ ਚਾਰ ਵਜੇ ਟੈਕਸੀ ਡਰਾਈਵਰ, ਛੇ ਵਜੇ ਤੱਕ ਉਹ ਡੈੱਡ ਹੋ ਗਿਆ ਜੀ। ਫਿਰ ਉਹਨੂੰ ਹਸਪੀਟਲ ਛੱਡਿਆ ਉਧਰ ਰਾਣੇ ਮੇਰੇ ਸਾਲੇ ਨੇ, ਤੇ ਉਹ ਦੂਜਾ ਹੋਟਲ ਹੈ ਜਿਹੜਾ ਉਹਨਾਂ ਦਾ ਅਹ ਪੈਟਰੋਲ ਪੰਪ ਦੇ ਉੱਧਰ, ਤੇ ਉੱਧਰ ਵੀ ਇਹੀ ਕੇਸ ਹੋਇਆ ਸੀਗਾ। ਇੱਕ ਸ- ਉਹਨਾਂ ਨੇ ਰੇਡ ਮਾਰੀ ਸੀਗੀ ਆਪਣਾ ਸੀਆਈ ਸਟਾਫ ਨੇ।
ਤੇ ਪੁਲਿਸ ਵਾਲੀ ਉਹਨੇ ਵੈਰੀਫਿਕੇਸ਼ਨ ਕਰ ਗਈ ਜੀ?
ਉਹ ਆਏ ਸੀਗੇ ਬਾਰਾਂ ਵਜੇ ਸਰ, ਵੈਰੀਫਿਕੇਸ਼ਨ ਫੋਟੋ ਵਗੈਰਾ ਲੈ ਗਈ ਸਾਰੀ ਮੂਵੀ, ਉਹ ਬਾਥਰੂਮ ਦੀ ਜੋ ਵੀ ਉਹਨਾਂ ਨੂੰ ਮਿਲਿਆ ਸਬੂਤ ਜਾਂ ਉਹ ਕਿਆ ਕਹਿੰਦੇ ਉਹਨੂੰ ਸਰ, ਉਹ ਟੀਕੇ ਦੇ ਅੱਗੇ ਜਿਹੜਾ ਹੁੰਦਾ ਉਹ ਮਿਲਿਆ ਉਹਨਾਂ ਨੂੰ, ਸਰਿੰਜ ਉਹਨਾਂ ਦੇ ਕੋਲ ਹੀ ਹੈ ਕੁੜੀ ਕੋਲ, ਉਹ ਦਿਖ ਰਿਹਾ ਹੈਗਾ ਨਸ਼ਾ ਕੀਤਾ ਹੋਇਆ ਬੰਦੇ ਨੇ।
ਅੱਛਾ। ਹੂੰ। ਕੀ ਕੀ ਕਹਿਣਾ ਚਾਹੁੰਦੇ ਹੋ, ਨੌਜਵਾਨ ਕਿੱਧਰ ਨੂੰ ਜਾ ਰਿਹਾ ਪੰਜਾਬ ਦਾ?
ਪੰਜਾਬ ਦਾ ਸਰ ਮੈਂ ਤਾਂ ਦੇਖ ਰਿਹਾ ਜੀ, ਸਭ ਤੋਂ ਵੱਡੀ ਗੱਲ ਕਿ ਜਿਹੜਾ ਬੰਦਾ ਨਸ਼ਾ ਲੈ ਕੇ ਆ ਰਿਹਾ, ਇਹ ਮਿਲ ਕਿੱਥੋਂ ਰਿਹਾ ਸਰ, ਕਿਉਂ, ਕੌਣ ਦੇ ਰਿਹਾ ਇਹਨਾਂ ਨੂੰ, ਕਿੱਦਾਂ ਮਿਲ ਰਿਹਾ, ਜਿਹੜਾ ਸਾਡੇ ਵਰਗੇ ਨੂੰ ਹੈਰੈਸਮੈਂਟ ਕਰਦੇ ਆ ਕੇ ਇਹ ਕੰਮ ਇੱਥੇ ਕਰਨਾ ਇਹਨਾਂ ਨੇ ਜੀ।
ਇਹ ਲਾਸ਼ ਨੌਜਵਾਨ ਦੀ ਛੱਡ ਕੇ ਚਲੇ ਗਈ ਹੈ, ਕੀ ਕਹਿਣਾ ਚਾਹੁੰਦੇ ਹੋ, ਕੀ ਮਸਲਾ ਕੀ ਹੈ ਜੀ ਇਹ?
ਮਸਲਾ ਦੇਖੋ, ਮੈਨੂੰ ਅੱਜ ਸਵੇਰੇ ਕੋਈ ਸਾਢੇ ਕੁ ਨੌ ਵਜੇ ਜਦੋਂ ਡਿਊਟੀ ਸ਼ੁਰੂ ਹੋ ਗਈ, ਅਸੀਂ ਅੱਠ ਵਜੇ ਡਿਊਟੀ ਤੇ ਆ ਜਾਂਦੇ ਹਾਂ। ਮੈਨੂੰ ਜਿਹੜਾ ਨਰਸਿੰਗ ਸਟਾਫ ਨੇ ਦੱਸਿਆ, ਜਦੋਂ ਮੈਂ ਰਾਊਂਡ ਕਰਨ ਗਿਆ ਐਮਰਜੈਂਸੀ 'ਚ, ਕਿਉਂਕਿ ਰੂਟੀਨ 'ਚ ਆਪਾਂ ਇੱਕ ਰਾਊਂਡ ਸਵੇਰੇ ਆਉਂਦੇ ਐਮਰਜੈਂਸੀ ਦਾ ਜ਼ਰੂਰ ਕਰਦੇ ਹਾਂ ਵੀ ਕੀ ਹੋਇਆ ਨਾਈਟ ਟਾਈਮ ਤੇ ਕੀ ਕੀ ਹੋਇਆ, ਤਾਂ ਉਹਨੇ ਮੈਨੂੰ ਸਟਾਫ ਨਰਸ ਪ੍ਰਦੀਪ ਕੌਰ ਨੇ ਦੱਸਿਆ ਕਿ ਇਹ ਸੱਤ ਵੱਜ ਕੇ ਦਸ ਮਿੰਟ ਤੇ ਇੱਕ ਲੜਕੀ ਆਪਣੀ ਕੋਈ ਟੈਕਸੀ ਤੇ ਲੈ ਕੇ ਆਈ ਡੈੱਡ ਬੋਡੀ, ਆਪਣੇ ਸਟਾਫ ਨੇ ਸਟ੍ਰੈਚਰ ਤੇ ਉਹਨੂੰ ਪਾ ਕੇ ਅੰਦਰ ਲੈ ਆਏ। ਬੰਦਾ ਜਿਹੜਾ ਸੀ ਬਰੋਡ ਡੈੱਡ ਸੀਗਾ ਤੇ ਉਹਦੇ ਵੱਲੋਂ ਕੁੜੀ ਨੇ ਦੱਸਿਆ ਗਿਆ ਕਿ ਇਹ ਮੈਂ ਹੋਟਲ ਜਨਤਾ ਲੌਜ ਸੈਕਟਰ ਇਕਤਾਲੀ ਚੰਡੀਗੜ੍ਹ ਤੋਂ ਲੈ ਕੇ ਆਈ ਹਾਂ, ਵੀ ਅਸੀਂ ਉੱਥੇ ਰਾਤ ਇਕੱਠੇ ਸੀਗੇ ਤੇ ਇਹਦੀ ਡੈਥ ਸਵੇਰੇ ਹੋ ਗਈ। ਜਦੋਂ ਮੈਂ ਦੇਖਿਆ ਇਹ ਡੈੱਡ ਸੀਗਾ, ਉਹ ਇੱਥੇ ਲੈ ਆਈ। ਜਦੋਂ ਇਹਨਾਂ ਨੇ ਡਾਕਟਰਾਂ ਨੇ ਦੇਖਿਆ ਉਹ ਬਰੋਡ ਡੈੱਡ ਸੀਗੇ ਤੇ ਉਹਨੂੰ ਬਰੋਡ ਡੈੱਡ ਡਿਕਲੇਅਰ ਕਰਕੇ, ਦੇਖੋ ਜਦੋਂ ਕੋਈ ਵੀ ਸਾਡੇ ਕੋਲ ਅਨਨੋਨ ਬੰਦਾ ਜਾਂ ਐਸਾ ਬੰਦਾ ਬੱਤੀ ਸਾਲ ਦਾ ਯੰਗ ਏਜ ਦਾ ਬੰਦਾ ਬਰੋਡ ਡੈੱਡ ਆਉਂਦਾ ਤੇ ਆਪਣੀ ਜ਼ਿੰਮੇਵਾਰੀ ਹੈ, ਸਾਡਾ ਇਹ ਫਰਜ਼ ਹੈ, ਨਾਲੇ ਜੋ ਕਾਨੂੰਨ ਕਹਿੰਦਾ ਅਸੀਂ ਉਹਦੀ ਇਨਫੋਰਮੇਸ਼ਨ ਸਾਡੇ ਡਿਊਟੀ ਡਾਕਟਰ ਜਸਪ੍ਰੀਤ ਬਸੋਤਾ ਜੀ ਨੇ ਪੁਲਿਸ ਨੂੰ ਦੇ ਦਿੱਤੀ। ਤੇ ਉਸ ਤੇ ਦੀਪਾ, ਉਹਦੀ ਕੁੜੀ ਦਾ ਨਾਮ ਦੀਪਾ ਸੀਗਾ, ਮੁੰਡੇ ਦਾ ਜਿਹੜਾ ਡੈਡ ਡੈੱਡ ਪਰਸਨ ਸੀ ਉਹਦਾ ਨਾਮ ਇਕਵਿੰਦਰ ਸਿੰਘ ਦੱਸਿਆ, ਜਿਹਦੀ ਕਿ ਉਮਰ ਬੱਤੀ ਸਾਲ ਹੈ। ਉਹ ਉਹਦੇ ਕਹਿਣ ਦੇ ਮੁਤਾਬਕ ਉਹ ਮੋਰਿੰਡੇ ਦੇ ਨੇੜੇ ਕਿਸੇ ਪਿੰਡ ਦਾ ਵਾਸੀ ਹੈ ਤੇ ਲੜਕੀ ਜਿਹੜੀ ਹੈ ਚੰਡੀਗੜ੍ਹ ਦੀ ਰਹਿਣ ਵਾਲੀ ਹੈ। ਤੇ ਉਹਨੇ ਇਹਦੇ ਆਪਣੇ ਉਹਨੇ ਰਿਕੁਐਸਟ ਦੇ ਕੇ ਆਪਣੀ ਮੋਰਚੀ 'ਚ ਬੋਡੀ ਰਖਾਤੀ, ਮੋਰਚੀ ਰਜਿਸਟਰ ਤੇ ਉਹਨੇ ਸਾਈਨ ਵੀ ਕੀਤੇ, ਦੀਪਾ ਆਪਣਾ ਐਡਰੈਸ ਲਿਖਿਆ, ਫੋਨ ਨੰਬਰ ਲਿਖਿਆ। ਉਹ ਤੋਂ ਬਾਅਦ ਡਾਕਟਰ ਬਸੋਤਾ ਨੇ ਪੀਆਈ ਦੇਤੀ ਆਪਣੀ ਸਿਟੀ ਪੁਲਿਸ ਸਟੇਸ਼ਨ ਸਿਟੀ ਨੂੰ ਆਪਣੇ ਇੱਥੇ, ਤੇ ਉਹਨਾਂ ਨੇ ਰਿਸੀਵ ਕਰ ਲਈ। ਉਸ ਤੋਂ ਬਾਅਦ ਹੁਣ ਪਤਾ ਇਹ ਲੱਗਿਆ ਵੀ ਤੁਸੀਂ ਵੀ ਆਏ ਆ, ਤੇ ਸਟਾਫ ਨੇ ਫੋਨ ਕੀਤਾ, ਉਹ ਲੜਕੀ ਹੁਣ ਫੋਨ ਨਹੀਂ ਚੱਕ ਰਹੀ। ਤੇ ਹੁਣ ਪੁਲਿਸ ਵਾਲੇ ਅਜੇ ਤੱਕ ਕੋਈ ਇਸ ਦੀ ਇਨਵੈਸਟੀਗੇਸ਼ਨ ਕਰਨ ਨਹੀਂ ਆਏ ਵੀ ਜਿਹੜੀ ਬੋਡੀ ਆਈ ਸੀ ਕਿਵੇਂ ਆਈ ਸੀ ਜਾਂ ਲੜਕੀ ਕਿੱਥੇ ਹੈ, ਕਿਉਂਕਿ ਦੇਖੋ ਅਸੀਂ ਤਾਂ ਬੋਡੀ ਰਖਾ ਕੇ ਆਪਣਾ ਫਰਜ਼ ਹੈ, ਉਹਦਾ ਨੋਟ ਨੰਬਰ ਨੋਟ ਕਰ ਲਿਆ, ਫੋਨ ਉਹਦਾ ਵਰਕਿੰਗ ਸੀ, ਹੁਣ ਵੀ ਕਈਆਂ ਨੇ ਡਾਇਲ ਕਰਕੇ ਦੇਖਿਆ ਫੋਨ is working, ਪਰ ਉਹ ਉਠਾ ਨਹੀਂ ਰਹੇ।
ਤੇ ਸਰ ਇਹਦੇ ਲੜਕੇ ਦੇ ਘਰਦਿਆਂ ਦਾ ਕੁਝ ਪਤਾ ਚੱਲਿਆ ਜੀ?
ਨਹੀਂ, ਅਜੇ ਤੱਕ ਕੁਛ ਨਹੀਂ ਪਤਾ ਲੱਗਿਆ, ਕਿਉਂਕਿ ਦੇਖੋ ਅਸੀਂ ਜਿਹੜੀ ਜਦੋਂ ਬੋਡੀ ਆਉਂਦੀ ਹੈ ਆਪਣੀ ਕੋਈ ਆਪਣੇ ਕੋਲ ਕੋਈ ਪਾਵਰ ਨਹੀਂ ਵੀ ਉਹਦੀ ਪਾਕਟ ਚੈੱਕ ਕਰੀਏ ਜਾਂ ਉਹਦਾ ਆਧਾਰ ਕਾਰਡ ਦੇਖੀਏ।
ਹਾਂਜੀ।
ਇਟਸ ਇਹ ਜਿਹੜੀ ਜ਼ਿੰਮੇਵਾਰੀ ਹੈ ਪੁਲਿਸ ਦੀ ਜ਼ਿੰਮੇਵਾਰੀ, ਰਿਸਪੌਂਸਿਬਿਲਟੀ ਪੁਲਿਸ ਦੀ ਹੈ, ਆ ਕੇ ਦੇਖੇ ਵੀ ਉਹਦੇ ਜੇਬ 'ਚ ਆਧਾਰ ਕਾਰਡ ਕੀ ਹੈ, ਕੋਈ ਡਰਾਈਵਿੰਗ ਲਾਇਸੈਂਸ ਹੀ ਹੁੰਦਾ, ਕੋਈ ਹੋਰ ਕੋਈ ਡਾਕੂਮੈਂਟ ਹੁੰਦਾ ਜਿੱਥੋਂ ਆਪਾਂ ਉਹਨੂੰ ਐਵੀਡੈਂਸ ਪਤਾ ਲੱਗੇ ਘਰ ਦਾ ਕਿ ਲੜਕੀ ਦਾ ਕੀ ਭਰੋਸਾ, ਉਹ ਮੋਰਿੰਡਾ ਲਿਖਾ ਗਈ, ਉੱਥੋਂ ਦਾ ਰਹਿਣ ਵਾਲਾ ਵੀ ਹੈ ਕਿ ਨਹੀਂ ਹੈ।
ਸਰ, ਇਹ ਖਰੜ ਕਿਸੇ ਹੋਟਲ 'ਚ ਰੁਕੇ ਤੇ ਕਿ ਚੰਡੀਗੜ੍ਹ ਤੇ?
ਨਹੀਂ, ਮੈਂ ਜਿਹੜੀ ਉਹਨੇ ਇਨਫੋਰਮੇਸ਼ਨ ਦਿੱਤੀ ਹੈ ਜਨਤਾ ਹੋਟਲ ਚੰਡੀਗੜ੍ਹ ਦੀ, ਇੱਕੀ ਇਕਿਆਲੀ ਸੈਕਟਰ ਚੰਡੀਗੜ੍ਹ ਦੀ।
ਤੇ ਸਰ, ਉੱਥੇ ਦਾ ਫਿਰ ਉਰੇ ਕਿਸ ਤਰ੍ਹਾਂ ਲੈ ਕੇ ਆਈ ਜੀ ਉਹ?
ਉਹੀ ਮੈਂ ਵੀ ਇਹੀ ਸੋਚ ਰਿਹਾ ਸੀ ਵੀ ਰਸਤੇ 'ਚ ਇੰਨੇ ਹੋਟਲ ਹਸਪੀਟਲ ਆਉਂਦੇ ਆ, ਫੇਜ਼ ਛੇ ਦਾ ਆਉਂਦਾ, ਸੋਲਾਂ ਸੈਕਟਰ ਦਾ ਹਸਪੀਟਲ ਆਉਂਦਾ, ਘਜੇੜੀ ਦੀ ਡਿਸਪੈਂਸਰੀ ਆਉਂਦੀ ਹੈ, ਵੀ ਉੱਥੇ ਨਹੀਂ ਲੈ ਡਾਇਰੈਕਟ ਇੱਥੇ ਲੈ, ਇਹਦੇ ਤਾਂ ਹੀ ਸਾਨੂੰ ਤਾਂ ਕੁਝ ਸ਼ੱਕ ਲੱਗ ਰਿਹਾ ਇਹਦੇ 'ਚ।
ਹਸਪੀਟਲ।
ਬਾਕੀ ਇਹ ਤਾਂ ਦੇਖੋ ਹੁਣ ਪੁਲਿਸ ਇਨਵੈਸਟੀਗੇਸ਼ਨ ਕਰੇਗੀ, ਸਾਡਾ ਕੰਮ ਤਾਂ ਪੋਸਟਮਾਰਟਮ ਕਰਨਾ, ਦੱਸਣਾ ਕਾਜ਼ ਆਫ ਡੈਥ ਕੀ ਹੋ ਸਕਦਾ ਇੰਨੇ ਜਵਾਨ ਬੰਦੇ ਦਾ।
ਵੈਸੇ ਕੀ ਲੱਗ ਰਿਹਾ ਜੀ ਵੀ ਕੀ ਹੋ ਸਕਦਾ ਕਾਜ਼ ਆਫ?
ਦੇਖੋ, ਇਹੋ ਜਿਹੀ ਯੰਗ ਏਜ 'ਚ ਜਿੰਨੇ ਆਪਾਂ ਅੱਜ ਤੱਕ ਕੇਸ ਦੇਖੇ ਆ, ਕਿਉਂਕਿ ਇੰਨੀ ਯੰਗ ਏਜ ਕੋਈ ਐਮ ਆਈ ਦੇ ਚਾਂਸ ਘੱਟ ਆ, ਹਾਰਟ ਅਟੈਕ ਦੇ ਘੱਟ ਆ ਚਾਂਸ। ਹੋ ਵੀ ਸਕਦਾ ਕਈ ਕਿਸੇ ਨੂੰ ਜਨਮ ਜਮਾਂਤਰ ਛੇਕ ਦੀ ਪ੍ਰੋਬਲਮ ਵੀ ਹਾਰਟ 'ਚ, ਪਰ ਬਹੁਤ ਰੇਅਰ ਚਾਂਸਿਸ ਨੇ। ਪਰ ਜੋ ਅੱਜ ਕੱਲ੍ਹ ਟ੍ਰੈਂਡ ਦੇਖ ਤੁਸੀਂ ਇਹ ਦੇਖ ਰਹੇ ਹੋ, ਜਿਹੜੇ ਇੰਨੀ ਯੰਗ ਡੈਥ ਹੋ ਰਹੀਆਂ ਨੇ, ਡਰੱਗ ਓਵਰਡੋਜ਼ ਦੀਆਂ ਹੋ ਰਹੀਆਂ। ਇਹ ਤਾਂ ਆਪਾਂ ਨੂੰ ਹੁਣ ਪੋਸਟਮਾਰਟਮ ਦਾ ਜਦੋਂ ਆਪਾਂ ਵਿਸਰੇ ਭੇਜਾਂਗੇ ਜਾਂ ਬਲੱਡ ਦਾ ਕਲਚਰ ਇਹਨਾਂ ਨੂੰ ਸੈਂਪਲ ਭੇਜਾਂਗੇ ਕੈਮੀਕਲ ਖਰੜ ਵਾਲਿਆਂ ਨੂੰ, ਇਹੀ ਦੱਸ ਸਕਣੇ ਵੀ ਓਵਰਡੋਜ਼ ਦਾ ਕੇਸ ਹੈ ਕਿ ਕੀ ਹੈ। ਬਾਈ ਅਪੀਅਰੈਂਸ ਐ ਕੁਛ ਨਹੀਂ ਲੱਗਦਾ।
ਫਿਲਹਾਲ ਸੰਦੀਗਤ ਮੌਤ ਆਪਾਂ ਕਹਿ ਸਕਦੇ।
ਸੰਧੀ ਹਾਂ, ਸਸਪੀਸ਼ੀਅਸ ਹੈ, it's suspicious.
Thank you.
ਤੇ ਲੜਕੇ ਦੀ ਲਾਸ਼ ਨੂੰ ਹਸਪੀਟਲ 'ਚ ਜਮ੍ਹਾਂ ਕਰਾ ਕੇ ਚਲੀ ਗਈ ਹੈ, ਕੀ ਮਸਲਾ ਕੀ ਹੈ ਜੀ?
ਸਾਡੇ ਕੋਲ ਜੀ ਇੱਕ ਇਨਫੋਰਮੇਸ਼ਨ ਆਈ ਸੀ ਕੱਲ੍ਹ ਰਾਤ, ਕੋਈ ਕੁਲਵਿੰਦਰ ਸਿੰਘ ਪੁੱਤਰ ਲੇਟ ਸ੍ਰੀ ਸੁਖਦੇਵ ਸਿੰਘ ਵਾਸੀ ਇਹ ਹੈਗੇ ਬਸੀ ਪਠਾਣਾ ਦਾ, ਇਹਦੀ ਡੈੱਡ ਬੋਡੀ ਜਿਹੜੀ ਇੱਥੇ ਸਿਵਲ ਹਸਪੀਟਲ 'ਚ ਆਈ ਸੀ, ਉੱਥੋਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਜਿਹਦੇ ਸੰਬੰਧੀ ਅੱਜ ਅਸੀਂ ਉਹਨਾਂ ਦੇ ਭਰਾ ਤੇ ਪਰਿਵਾਰਕ ਮੈਂਬਰਾਂ ਦੇ ਬਿਆਨ ਦੇ ਉੱਤੇ ਕਾਰਵਾਈ ਕਰਦੇ ਹੋਏ ਅਸੀਂ ਉਹਨਾਂ ਦਾ ਪੋਸਟਮਾਰਟਮ ਕਰਵਾ ਰਹੇ ਹਾਂ ਜੀ। ਇਹ ਕਿਤੇ ਜਨਤਾ ਹੋਟਲ ਦੇ ਵਿੱਚ ਰਾਤ ਰੁਕੇ ਸੀਗੇ, ਉੱਥੋਂ ਕਿੰਨਾ ਕਾਰਨ ਕਿੰਨਾ ਕਾਰਨਾਂ ਕਰਕੇ ਇਹਦੀ ਡੈਥ ਹੋਈ ਹੈ, ਇਹਦੇ ਸੰਬੰਧੀ ਅਸੀਂ ਪੋਸਟਮਾਰਟਮ ਦੌਰਾਨ ਅੱਗੇ ਕਾਰਵਾਈ ਕਰਾਂਗੇ।
ਸਰ, ਲੜਕੀ ਦਾ ਪਤਾ ਚੱਲਿਆ ਜਿਹੜੀ ਇਹ ਲਾਸ਼?
ਨਹੀਂ, ਅਸੀਂ ਲੜਕੀ ਬਾਰੇ ਸਾਡੇ ਕੋਲ ਕੋਈ ਇਨਫੋਰਮੇਸ਼ਨ ਨਹੀਂ, ਸਾਨੂੰ ਤਾਂ ਪਰਿਵਾਰ ਨੇ ਇਨਫੋਰਮੇਸ਼ਨ ਦਿੱਤੀ ਹੈ, ਰੁੱਕਾ ਸਾਨੂੰ ਹਸਪੀਟਲ ਤੋਂ ਆਇਆ। ਜੇ ਲੜਕੀ ਲੜਕੀ ਬਾਰੇ ਜਾਂ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਸ਼ੱਕ ਜਾਪਦਾ, ਫਿਰ ਹੀ ਅਸੀਂ ਲੜਕੀ ਨਾਲ ਕੰਟੈਕਟ ਕਰਾਂਗੇ।
ਤੇ ਸਰ, ਕੀ ਕੀ ਕਾਰਵਾਈ ਕਰ ਰਹੇ ਹੋ ਜੀ?
ਇੱਕ ਸੌ ਚੁਹੱਤਰ ਦੀ ਕਾਰਵਾਈ ਕਰਾਵਾਂਗੇ।
ਸਰ, ਹੋਟਲਾਂ ਜਿਹੜੇ ਹੋਟਲ ਜਗ੍ਹਾ ਜਗ੍ਹਾ ਹੋਟਲ ਖੁੱਲ੍ਹੇ ਹੋਏ ਆ, ਇਹਨਾਂ ਦੀ ਆਪਾਂ ਵੈਰੀਫਿਕੇਸ਼ਨ ਕਰਦੇ ਹਾਂ ਜੀ ਟਾਈਮ ਟਾਈਮ ਸਿਰ ਜਾਂ ਕਿਵੇਂ ਜੀ?
ਹੋਟਲ ਦੀ ਵੈਰੀਫਿਕੇਸ਼ਨ ਕਿਸ ਤਰ੍ਹਾਂ ਜੀ?
ਨਹੀਂ, ਜਿਵੇਂ ਵੀ ਹੋਟਲ ਜਿਹੜੇ ਖੁੱਲ੍ਹੇ ਹੋਏ ਆ ਜੀ, ਜਿਵੇਂ ਅੱਜ ਕੰਮ ਚੱਲਦਾ, ਮੁੰਡੇ ਕੁੜੀਆਂ ਇਕੱਠੇ ਰਹਿੰਦੇ, ਉਹਨਾਂ ਦੇ ਵੀ ਪਾ ਆਧਾਰ ਕਾਰਡ ਵਗੈਰਾ ਲੈਂਦੇ ਆ ਜਾਂ ਨਹੀਂ ਲੈਂਦੇ ਜੀ?
ਬਿਲਕੁਲ ਜੀ, ਉਹ ਹੋਟਲ ਵਾਲਿਆਂ ਨੇ ਜਿਹੜੇ ਆਪਦਾ ਰਿਕਾਰਡ ਪੂਰਾ ਕਰਕੇ ਰੱਖਣਾ ਹੁੰਦਾ, ਜਾਨੂੰ ਜਦੋਂ ਸਾਨੂੰ ਕਿਸੇ ਚੀਜ਼ ਦੀ ਲੋੜ ਪੈਂਦੀ ਹੈ ਅਸੀਂ ਉਦੋਂ ਰਿਕਾਰਡ ਲੈ ਲੈਂਦੇ ਹਾਂ ਜੀ। ਉਹ ਹੋਟਲ ਵਾਲਿਆਂ ਨੇ ਆਪਦਾ ਰਿਕਾਰਡ ਪੂਰਾ ਕਰਕੇ ਰੱਖਣਾ ਹੁੰਦਾ ਜੀ, ਉਹਨਾਂ ਨੂੰ ਹਦਾਇਤਾਂ ਸਮੇਂ ਸਮੇਂ ਸਿਰ ਜਾਰੀ ਹੁੰਦੀਆਂ ਰਹਿੰਦੀਆਂ।
ਠੀਕ ਹੈ। ਠੀਕ ਹੈ।
ਅਗਰ ਇਸ ਹੋਟਲ ਮਾ ਕੋਈ ਕਮੀ ਪਾਈ ਜਾਂਦੀ ਹੈ ਜੀ, ਤਾਂ ਫਿਰ ਉਹ 'ਤੇ ਕੀ ਕਾਰਵਾਈ ਹੋਗੀ?
ਦੇਖਾਂਗੇ ਜੀ, ਪਹਿਲਾਂ ਦੇਖ ਤਾਂ ਲਈਏ ਕੀ ਕਮੀ ਹੈ, ਫਿਰ ਹੀ ਦੱਸਾਂਗੇ।
ਠੀਕ।
ਠੀਕ ਹੈ।